ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਭਰਾਵੋ, ਇੱਕ Instagram, Facebook ਤੇ ਜਾਂ YouTube ਤੇ ਇੱਕ ਲੜਕੀ ਕਮਲ ਕੁਮਾਰੀ ਜਾਂ ਕਮਲ ਕੌਰ ਆ ਜਾਂ ਕੰਚਨ ਕੁਮਾਰੀ ਆ, ਉਹ ਨਾਂ ਤੇ ਬੜੀ ਫੇਮਸ ਹੋਈ ਸੀ। ਲੋਕਾਂ ਨੂੰ ਤਕਲੀਫ ਹੋਈ ਬਈ ਇਹ ਅਸ਼ਲੀਲ ਗੱਲਾਂ ਕਰਦੀ ਆ ਜਾਂ ਅਸ਼ਲੀਲ ਰੀਲਾਂ ਪਾਉਂਦੀ ਆ, ਇਹ ਆ ਉਹ ਆ। ਮੈਂ ਦੱਸਣਾ ਚਾਹਨਾ, ਇਹ ਇੱਕ ਲੋਕ ਨਹੀਂ, ਇਹ ਕਰੋੜਾਂ ਅਰਬਾਂ ਲੋਕ ਨੇ। ਤੁਸੀਂ Instagram ਦੇਖ ਲਓ ਤੇ ਆਪਣਾ Facebook ਦੇਖ ਲਓ, ਉਹਦੇ ਪਤਾ ਨਹੀਂ ਕਿੰਨੇ ਲੋਕ ਨੇ। ਕੱਲੀ ਤੁਸੀਂ ਇਹ ਕਮਲ ਕੌਰ ਦੇ ਪਿੱਛੇ ਕਿਉਂ ਪਏ ਬਈ? ਉਹ ਵੀ ਦੋ ਨਿਹੰਗ ਸਿੰਘ, ਤਿੰਨ ਨਿਹੰਗ ਸਿੰਘ ਜ਼ਬਰਦਸਤੀ ਮਾਫੀਆਂ ਮੰਗਾ ਰਹੇ ਸੀ। ਉਹ ਕਿਹੜੇ ਬੰਦੇ? ਜਿਹੜੇ ਗੁਰੂ ਦਾ ਬਾਣਾ ਨੀਲਾ ਪਾ ਕੇ, ਸ਼੍ਰੀ ਸਾਹਿਬ ਪਾ ਕੇ ਬਦਮਾਸ਼ੀਆਂ ਕਰਦੇ ਸੀ। ਅੱਛਾ, ਫਿਰ ਸਿੱਖ ਕੌਮ ਵਿੱਚ ਇਹ ਨਹੀਂ ਹੈਗਾ ਵੀ ਧੋਖੇ ਨਾਲ ਮਾਰਨਾ, ਕਿਸੇ ਔਰਤ ਨਾਲ ਧੱਕਾ ਕਰਕੇ ਮਾਰਨਾ, ਵਿਚਾਰੀ ਨੂੰ ਗਲਾ ਘੁੱਟ ਕੇ ਮਾਰਨਾ, ਫਿਰ ਲਾਸ਼ ਨੂੰ ਤੁਸੀਂ ਲੁਕੋ ਦੇਣਾ ਉਹਦੇ ਵਿੱਚ ਜਾ ਕੇ, ਗੱਡੀ ਦੇ ਵਿੱਚ ਰੱਖ ਕੇ, ਇੱਕ ਪਾਰਕਿੰਗ ਦੇ ਵਿੱਚ ਜਾ ਕੇ। ਬੜੀ ਤੁਹਾਡਾ ਗਿਰਿਆ ਕੰਮ ਆ ਬਈ ਓਏ ਨਿਹੰਗ ਸਿੰਘੋ, ਜਿਹੜੇ ਤੁਸੀਂ ਨਕਲੀ ਹੋ। ਇੱਕ ਤਾਂ ਤੁਸੀਂ ਧੋਖੇ ਨਾਲ ਕੁੜੀ ਨੂੰ ਘਰੋਂ ਲੁਧਿਆਣਿਓਂ ਲੈ ਕੇ ਬਠਿੰਡੇ ਲੈ ਕੇ ਗਏ, ਫਿਰ ਤੁਸੀਂ ਉਹਦਾ ਵਿਚਾਰੀ ਦਾ ਪੁਲਿਸ ਦੇ ਅਨੁਸਾਰ ਕਹਿਣ ਦੇ ਮੁਤਾਬਕ ਗਲਾ ਘੁੱਟ ਕੇ ਤੁਸੀਂ ਉਹਨੂੰ ਮਾਰਿਆ। ਮੈਂ ਸਭ ਤੋਂ ਪਹਿਲਾਂ ਇਸ ਦੀ ਨਿੰਦਾ ਕਰਦਾ ਵਾਂ, ਕਿਉਂਕਿ ਤੁਸੀਂ ਆਏ ਦਿਨ ਬਦਮਾਸ਼ੀ ਕਰਦੇ ਪਏ ਹੋ। ਫਿਰ ਜਿਹੜਾ ਤੁਹਾਡਾ ਪੁਲਿਸ ਵੀ ਕਹਿੰਦੀ ਆ, ਮੁੱਖ ਸਾਜ਼ਿਸ਼ਕਰਤਾ ਅੰਮ੍ਰਿਤਪਾਲ ਮਹਿਰੋਂ ਆ ਬਈ, ਉਹ ਅੱਜ ਵੀਡੀਓ ਪਾ ਰਿਹਾ, ਚੈਨਲਾਂ ਤੇ ਆ ਰਹੀਆਂ ਨੇ, ਮੈਂ ਕਰ ਦੂੰ, ਜੇ ਕਰ ਦੂੰ, ਜੇ ਕਿਸੇ ਨੇ ਆਹ ਕੀਤਾ, ਮਾਫੀਆਂ ਮੰਗ ਲਓ, ਨਹੀਂ ਮੈਂ ਕਰ ਦੂੰਗਾ। ਇਹ ਤਾਲਿਬਾਨੀ ਹੁਕਮ ਨਾ ਸੁਣਾ, ਇਹ ਪ੍ਰਸ਼ਾਸਨ ਬੈਠਾ, ਜੇ ਕਿਸੇ ਨੂੰ ਕੋਈ ਤਕਲੀਫ ਆ ਤਾਂ ਪ੍ਰਸ਼ਾਸਨ ਕੋਲ ਜਾ ਸਕਦਾ ਅਗਲਾ। ਤੂੰ ਤਾਲਿਬਾਨੀ ਹੁਕਮ ਨਾ ਸੁਣਾ, ਤੇਰਾ ਕਿਸੇ ਨੇ ਤਾਲਿਬਾਨੀ ਹੁਕਮ ਨਹੀਂ ਮੰਨਣਾ। ਤੂੰ ਗਰੀਬਾਂ ਨੂੰ ਨਾ ਡਰਾ, ਤੂੰ ਜਿਹੜੇ ਸਹਿਮੇ ਹੋਏ ਲੋਕਾਂ ਨੂੰ ਨਾ ਡਰਾ ਵਿਚਾਰਿਆਂ ਨੂੰ, ਬਈ ਹੁਣ ਤੇਰੀ ਲਾਸ਼ ਨਹੀਂ ਲੱਭੂਗੀ ਕਿਸੇ ਦੀ। ਤੂੰ ਐਡਾ ਵੱਡਾ ਕਿਹੜਾ ਸੂਰਮਾ ਬਈ? ਕਦੇ ਤੂੰ ਜਗਰਾਉਂ ਵਾਲੇ ਬਾਬੇ ਨੂੰ ਅੰਦਰ ਕਰਾਤਾ, ਫਿਰ ਤੂੰ ਬੜਾ ਮਸ਼ਹੂਰ ਹੋ ਗਿਆ, ਕਦੇ ਜੇ ਹੋ ਗਿਆ, ਉਹ ਹੋ ਗਿਆ। ਇਹ ਗੱਲਾਂ ਸਹੀ ਨਹੀਂ ਹੈਗੀਆਂ। ਮੈਂ ਬਠਿੰਡਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵਾਂ, ਜਿਹੜੇ ਦੋ ਨਕਲੀ ਨਿਹੰਗਾਂ ਨੂੰ ਫੜਿਆ। ਉਸ ਤੋਂ ਬਾਅਦ ਜਿਹੜਾ ਤੀਜਾ ਮੁੱਖ ਸਾਜ਼ਿਸ਼ਕਰਤਾ ਅੰਮ੍ਰਿਤਪਾਲ ਮਹਿਰੋਂ ਆ, ਇਸ ਨੂੰ ਵੀ ਫੜ ਕੇ ਸਲਾਖਾਂ ਪਿੱਛੇ ਸੁੱਟਿਆ ਜਾਵੇ ਅਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਲੋਕ ਆਪਣੀ ਬਦਮਾਸ਼ੀ ਤੇ ਆਏ ਹੋਏ ਨੇ। ਪਹਿਲਾਂ ਵੀ 10-15 ਨਿਹੰਗਾਂ ਨੇ Jalandhar ਵਿੱਚ ਚਾਂਪ ਵਾਲੀ ਦੁਕਾਨ ਤੇ ਹੁੱਲੜਬਾਜ਼ੀ ਕੀਤੀ। ਯਾਰ, ਸਾਡੀ ਸ਼੍ਰੀ ਸਾਹਿਬ ਸਾਨੂੰ ਮਿਲਿਆ ਗਊ ਗਰੀਬ ਦੀ ਰੱਖਿਆ ਵਾਸਤੇ, ਨਾ ਕਿ ਕੱਢਣੀ ਮਾਰੇ ਗੁੱਸਾ। ਗੁੱਸਾ ਕਾਹਦਾ ਬਈ ਇਹ? ਇਹ ਗੁੱਸੇ ਵਾਲਾ ਜਿਹੜਾ ਬੰਦਾ ਵਾ, ਉਹ ਆਪਣਾ ਬਾਣਾ ਲਾਹ ਦੇਵੇ, ਨਿਹੰਗ ਸਿੰਘ ਵਾਲਾ ਬਾਣਾ ਲਾਹ ਦੇਵੇ।
ਤੁਹਾਨੂੰ ਇਹ ਗੁਰੂ ਸਾਹਿਬ ਦੀ ਜਿਹੜੀ ਸੋਝੀ ਮਿਲੀ ਹੋਈ ਆ, ਉਹਦੇ ਤੁਸੀਂ ਖਰੇ ਨਹੀਂ ਉਤਰਦੇ ਸੋਝੀ ਤੇ। ਤੁਸੀਂ ਗੁਰਬਾਣੀ ਨਾਲ ਲੋਕਾਂ ਨੂੰ ਕੀ ਜੋੜਨਾ, ਤੁਸੀਂ ਬਦਮਾਸ਼ੀ ਕਰਦੇ ਪਏ ਹੋ। ਤੁਹਾਡੀ ਇੱਕ ਨਹੀਂ ਚੱਲਣ ਦੇਵਾਂਗੇ ਓ ਨਿਹੰਗ ਸਿੰਘੋ, ਨਕਲੀਓ। ਮੈਂ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ 96 ਕਰੋੜੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹੋ ਜਿਹੇ ਲਫੰਗਿਆਂ ਤੇ ਕਾਰਵਾਈ ਕਰਾਓ, ਨਹੀਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਪਹਿਲਾਂ ਵੀ ਪੰਜਾਬ ਦਾ ਮਾਹੌਲ ਖਰਾਬ ਹੋਇਆ ਸੀ, ਪਹਿਲਾਂ ਵੀ ਜਿਹੜੇ ਪੰਜਾਬ ਦੇ ਅੱਤਵਾਦੀ ਬਣੇ ਸੀਗੇ ਨਕਲੀ, ਉਹ ਵੀ ਕਹਿੰਦੇ ਸੀ 24 ਘੰਟਿਆਂ 'ਚ ਵਰਦੀ ਪਾ ਲਓ, ਬੱਚਿਆਂ ਨੂੰ ਕਹਿੰਦੇ ਸੀ, ਕੁੜੀਆਂ ਨੂੰ ਕਹਿੰਦੇ ਪੀਲੀ ਚੁੰਨੀ ਜੀ, ਚਿੱਟਾ ਆਪਣਾ ਸਲਵਾਰ ਕਮੀਜ਼ ਬੱਚਿਆਂ ਨੂੰ ਕਹਿ ਰਹੇ ਸੀ ਸਕੂਲਾਂ ਵਾਲਿਆਂ ਨੂੰ। ਫਿਰ ਨਹੀਂ ਕਹਿ ਰਹੇ ਸੀ ਜਿਹੜੇ ਜੈਂਟ ਸੀ, ਕਾਲੀ ਪੈਂਟ, ਚਿੱਟਾ ਕਮੀਜ਼, ਪੀਲੀ ਪੱਗ ਬੰਨ੍ਹੋ। ਇਹ ਕਿਹੜੀ ਬਦਮਾਸ਼ੀ ਹੈ ਬਈ ਤੁਹਾਡੀ? ਜੋ ਸਾਡਾ ਪ੍ਰਸ਼ਾਸਨ ਕਹੂਗਾ ਉਹੀ ਡਿਸਪਲਿਨ ਬਣੂਗਾ ਕਿ ਤੁਹਾਡੇ ਅਨੁਸਾਰ ਬਣੂਗਾ? ਇਹ ਗੱਲ ਬਿਲਕੁਲ ਜਾਇਜ਼ ਨਹੀਂ। ਜਿਹੜਾ ਧੋਖੇ ਨਾਲ ਚਾਹੇ ਕਮਲ ਕੁਮਾਰ ਆ, ਚਾਹੇ ਕੰਚਨ ਦੇਵੀ ਆ, ਜਿਹੜਾ ਧੋਖੇ ਨਾਲ ਮਾਰਿਆ ਨਾ, ਮੈਂ ਉਸ ਦੀ ਪ੍ਰਸ਼ਾਸਨ ਤੋਂ ਕਹਿਣਾ ਵਾਂ, ਇਸ ਨੂੰ ਵਿਚਾਰੀ ਨੂੰ ਜੇ 10-20 ਹਜ਼ਾਰ ਮਹੀਨਾ ਕਮਾਉਂਦੀ ਸੀ, ਇਹਦਾ ਪਿੱਛੇ ਉਹਦਾ ਕੋਈ ਰੋਟੀ ਰੋਜੀ ਦਾ ਕੀ ਬੰਦੋਬਸਤ ਆ, ਕੁਛ ਵੀ ਨਹੀਂ ਹੋਇਆ। ਤੇ ਇਸ ਕਰਕੇ ਮੈਂ ਕਮਲ ਕੌਰ ਜਾਂ ਕੰਚਨ ਕੁਮਾਰੀ ਨਾਲ ਦੁੱਖ ਸਾਂਝਾ ਕਰਦੇ ਆਂ, ਕਿਉਂਕਿ ਧੋਖੇ ਨਾਲ ਮਾਰਿਆ, ਜਾਂ ਤਾਂ ਲਲਕਾਰ ਦੇ ਮਾਰਦੇ ਨਾ ਵੀ ਅਸੀਂ ਆ ਜਾ ਬਾਹਰ ਨਿਕਲ, ਧੋਖੇ ਨਾਲ ਲੈ ਗਏ ਗੱਡੀ ਠੀਕ ਕਰਾਉਣ ਦੇ ਬਹਾਨੇ, ਕਦੇ ਪ੍ਰਮੋਸ਼ਨ ਦੇ ਬਹਾਨੇ। ਇਹ ਗੱਲਾਂ ਤੁਹਾਡੀਆਂ ਠੀਕ ਨਹੀਂ ਹੈਗੀਆਂ। ਇਹ ਤੁਹਾਡੀਆਂ ਗਿੱਦੜ ਧਮਕੀ ਹਰਕਤਾਂ, ਮਾੜੀਆਂ ਹਰਕਤਾਂ ਨੇ। ਤੁਸੀਂ ਸਿੱਖ ਕੌਮ ਨੂੰ ਦਾਗ ਲਾਇਆ ਵਾ। ਧੰਨਵਾਦ।